ਆਓ ਜੀ ਪ੍ਰਦੀਪ ਜੀ, ਇੱਧਰ ਆ ਜਾਓ ਤੁਸੀਂ, ਬੜੀ ਦੂਰ ਹੋ।
ਉਹ ਨਹੀਂ, ਕੋਈ ਗੱਲ ਨਹੀਂ।
ਐਦਾਂ ਨਹੀਂ। ਇਹ ਕੀ ਹੈ? ਹੋਇਆ ਨਹੀਂ? ਹੋ ਗਿਆ। ਮਾਤਾ ਕੀ ਵੰਦੇ ਮਾਤਰਮ।
ਦੁਬਾਰਾ ਹੀ।
ਲਓ ਜੀ, ਲੱਡੂ ਲਓ ਸਰ, ਆ ਲਓ। ਲਓ ਸਰ, ਲਓ ਜੀ, ਲਓ, ਚੱਕੋ, ਚੱਕ ਲਓ ਜੀ, ਬਿਲਕੁਲ ਦੇਸੀ ਘਿਓ ਦੇ ਲੱਡੂ ਆ, ਚੱਕ ਲਓ ਭਾਜੀ।
ਤੁਹਾਡਾ ਲੱਡੂ ਵੀ ਅੱਧੀ ਅੱਜ। ਲੈ ਫੜੋ ਪ੍ਰਧਾਨ ਜੀ।
ਉਹ ਲਓ, ਲਓ।
ਫੜੋ ਫੜੋ।
ਫੋਟੋ ਖਿੱਚ ਗਈ।
ਠੀਕ ਹੈ। ਸ਼ਰਮਾ ਜੀ, ਆਓ ਅੱਗੇ।
ਹਲੋ ਭਾਜੀ, ਲਓ।
78ਵਾਂ ਆਜ਼ਾਦੀ ਦਿਵਸ ਅੱਜ ਨਾਨਕ ਨਗਰ ਦੇ ਵਿੱਚ ਬਹੁਤ ਉਤਸ਼ਾਹ ਦੇ ਨਾਲ ਔਰ ਨਾਨਕ ਨਗਰ ਮਾਰਕੀਟ ਵੱਲੋਂ ਔਰ ਸਾਡੇ ਜਿੰਨੇ ਸਾਥੀ ਨੇ, ਮਿਹਰਬਾਨੀ ਪ੍ਰਧਾਨ ਇੱਧਰ ਮਾਰਕੀਟ ਦੇ ਚੇਅਰਮੈਨ, ਸਾਡੇ ਨਾਲ ਮਤਲਬ ਜਿੰਨੇ ਵੀ ਦੋਸਤ ਖੜੇ ਨੇ, ਮੈਂ ਇੱਕ ਸੈਕਟਰੀ ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ ਲੁਧਿਆਣੇ ਵੱਲੋਂ ਬੁਲਾਇਆ ਗਿਆ ਔਰ ਮੈਂ ਸਾਰਿਆਂ ਨੂੰ ਸਲੂਟ ਕਰਦਾ ਔਰ ਅੱਜ ਦੀ ਡੇਟ ਦੇ ਵਿੱਚ ਸਭ ਨੂੰ ਲੱਖ ਲੱਖ ਵਧਾਈ। ਜੈ ਹਿੰਦ, ਜੈ ਭਾਰਤ।
ਸਰ, ਜਿੱਦਾਂ ਨੌਜਵਾਨ ਨਸ਼ੇ 'ਚ ਜਾ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹ ਸੰਦੇਸ਼ ਹੈ ਜੀ, ਜਿਹੜੇ ਨਸ਼ੇ ਵੇਚਦੇ ਨੇ, ਮਤਲਬ ਗੌਰਮੈਂਟ ਨੂੰ ਸਾਰਾ ਕੁਝ ਪਤਾ ਹੈ। ਜੇ ਆਪਾਂ ਗੌਰਮੈਂਟ ਨੂੰ ਨਾ ਲਾਈਏ, ਇਲਾਕਾ ਵਾਈਜ਼ ਨੂੰ ਪਤਾ ਹੈ, ਜਿੰਨੀ ਮਤਲਬ ਆਪਣੇ ਪੁਲਿਸ ਹੈ, ਪੁਲਿਸ ਨੂੰ ਪਤਾ ਹੈ। ਜਿਸ ਵੇਲੇ ਫੜ ਕੇ ਅੱਜ ਨਸ਼ੇ ਵਾਲੇ ਨੂੰ ਕਿਸੇ ਨੂੰ ਪਕੜਾ ਦਈਏ, ਉਹ ਥੋੜੀ ਦੇਰ ਬਾਅਦ ਉਹਨੂੰ ਕੋਈ ਨਾ ਕੋਈ ਛੁਡਾਉਣ ਵਾਲਾ ਆ ਜਾਂਦਾ ਹੈ। ਉਹ ਕਾਰਵਾਈ ਉਹਨਾਂ ਤੇ ਕਰਨੀ ਚਾਹੀਦੀ ਜਿਹੜੇ ਬੰਦੇ ਛੁਡਾਉਣ ਹੁੰਦੇ, ਨਾ ਕਿ ਨਸ਼ਾ ਵੇਚਣ ਵਾਲੇ। ਇੰਨੀ ਗੱਲ ਮੈਂ ਕਹਿ ਕੇ ਸਮਾਂ ਚਾਹੁੰਦਾ ਉਹਨਾਂ ਲੋਕਾਂ ਤੋਂ ਜਿਨ੍ਹਾਂ ਦੇ ਬਰਖਲਾਫ ਬੋਲਿਆ ਵੀ ਹੈ। ਨਸ਼ਾ ਵਿਕਦਾ ਬਹੁਤ ਬਹੁਤ ਵਿਕ ਰਿਹਾ ਸ਼ਹਿਰ ਦੇ ਵਿੱਚ ਵੀ, ਸਾਡੇ ਆਪਣੇ ਏਰੀਏ 'ਚ ਵਿਕ ਰਿਹਾ ਔਰ ਇਸੇ ਏਰੀਏ ਦੇ ਬੰਦੇ ਨੇ ਜਿਹੜੇ ਵੇਚਣ ਵਾਲੇ ਵੀ ਹੈ, ਜਿਹੜੇ ਅੱਗੇ ਉਹਨਾਂ ਨੂੰ ਕੋਲੋਂ ਲੈ ਕੇ ਆਉਂਦੇ, ਉਹ ਵੀ ਨਾਲ ਹੈ ਬੰਦੇ, ਉਹਨਾਂ ਤੇ ਕਾਰਵਾਈ ਪੁਲਿਸ ਨੂੰ ਕਰਨੀ ਚਾਹੀਦੀ। Thank you.
ਹਾਂਜੀ, ਤੁਹਾਡੇ ਵੱਲੋਂ 78ਵਾਂ ਸੁਤੰਤਰਤਾ ਦਿਵਸ ਮਨਾਇਆ ਗਿਆ, ਕੀ ਕਹਿਣਾ ਚਾਹੁੰਦੇ?
ਅੱਜ 78ਵੇਂ ਸੁਤੰਤਰਤਾ ਦਿਵਸ ਦੇ ਮੌਕੇ ਤੇ ਮੈਂ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਪੰਜਾਬ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਆਪਣੀ ਮਾਰਕੀਟ ਨਾਨਕ ਨਗਰ ਮਾਰਕੀਟ ਐਸੋਸੀਏਸ਼ਨ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਆ। ਤੇ ਜਿੰਨੇ ਵੀ ਮੇਰੇ ਸਾਥੀ ਆ ਨਾਨਕ ਨਗਰ ਮਾਰਕੀਟ ਐਸੋਸੀਏਸ਼ਨ ਦੇ, ਇਹਨਾਂ ਦਾ ਧੰਨਵਾਦ ਵੀ ਕਰਦਾ। ਜਦੋਂ ਵੀ ਇਹਨਾਂ ਨੂੰ ਇੱਕ ਆਵਾਜ਼ ਮਾਰੀ ਆ, ਇਹ 5 ਮਿੰਟਾਂ 'ਚ ਪਹੁੰਚ ਜਾਂਦੇ ਆ। ਮੈਂ ਇਹਨਾਂ ਦਾ ਧੰਨਵਾਦੀ ਹਾਂ। ਤੇ ਹੁਣ ਆਪਣੀ ਮਾਰਕੀਟ ਵੱਲੋਂ ਅਸੀਂ ਕੋਈ ਵਧੀਆ ਪ੍ਰੋਗਰਾਮ ਮਿੱਥਣ ਜਾ ਰਹੇ ਹਾਂ, ਜੋ ਹਰ ਮਹੀਨੇ ਇੱਕ ਲੰਗਰ ਦਾ ਪ੍ਰੋਗਰਾਮ ਲਾਇਆ ਜਾਊਗਾ, ਜਿਹਦੇ ਕਰਕੇ ਬੰਦਾ ਮਿਲਦਾ ਵੀ ਰਹਿੰਦਾ ਤੇ ਲੋਕਾਂ ਦੀ ਸੇਵਾ ਵੀ ਹੁੰਦੀ ਰਹਿੰਦੀ ਆ। ਤੇ ਹੋਰ ਵੀ ਮੈਂ 94 ਨੰਬਰ ਵਾਰਡ ਦੇ ਵਿੱਚ ਇੱਕ ਪੂਰੇ ਧਮਾਕੇਦਾਰ ਪੂਰਾ ਬਜਟ ਲੈ ਕੇ ਆ ਰਿਹਾ ਆਪਣੇ ਕਲੱਬ ਵੱਲੋਂ, ਜਿਹੜਾ ਅੱਜ ਤੱਕ ਲੁਧਿਆਣੇ ਦੇ ਵਿੱਚ ਕਿਸੇ ਨੇ ਨਹੀਂ ਕੀਤਾ, ਨਾ ਹੀ ਕਰ ਸਕੂਗਾ ਕੋਈ, ਇੱਦਾਂ ਦਾ ਬਜਟ ਆ। ਮੈਂ ਧੰਨਵਾਦ ਕਰਦਾ ਸਾਰੇ ਇਲਾਕੇ ਨਿਵਾਸੀਆਂ ਦਾ, 94 ਨੰਬਰ ਵਾਰਡ ਵਾਲਿਆਂ ਦਾ, ਨਾਨਕ ਨਗਰ ਐਸੋਸੀਏਸ਼ਨ ਦਾ, ਜਿਨ੍ਹਾਂ ਨੇ ਇੰਨਾ ਮੈਨੂੰ ਮਾਣ ਬਖਸ਼ਿਆ। ਮੈਂ ਧੰਨਵਾਦੀ ਹਾਂ ਇਹਨਾਂ ਦਾ, ਹਰ ਵਕਤ ਮੇਰੇ ਨਾਲ ਮੋਢੇ ਨਾਲ ਮੋਢਾ ਮਾਰ ਕੇ ਖੜ੍ਹੇ ਆ ਅਤੇ ਇਲਾਕਾ ਨਿਵਾਸੀਆਂ ਦਾ ਦੁਬਾਰਾ ਤੋਂ ਧੰਨਵਾਦ ਕਰਦਾ ਅਤੇ ਸਾਰੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਸਰ, ਜਿਹੜੇ ਨੌਜਵਾਨ ਨਸ਼ੇ ਦੇ ਵਿੱਚ ਧੁੱਸਦੇ ਜਾ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਸੰਦੇਸ਼ ਇਹੋ ਹੀ ਦੇਣਾ ਚਾਹੁੰਦਾ, ਨੌਜਵਾਨੋ, ਇਹ ਨਸ਼ਾ ਛੱਡ ਦਿਓ, ਕੰਮਕਾਰ ਕਰੋ। ਕੰਮਕਾਰ 'ਚ ਹੀ ਫਾਇਦਾ ਜਿਹੜਾ ਤੁਹਾਨੂੰ ਅੱਗੇ ਤਰੱਕੀ ਬਖਸ਼ ਸਕਦਾ। ਨੌਜਵਾਨਾਂ ਵਾਸਤੇ ਅਗਰ ਕੋਈ ਸਾਡੇ ਸਾਥ ਦੀ ਜ਼ਰੂਰਤ ਆ ਤੇ ਅਸੀਂ ਅੱਧੀ ਰਾਤ ਨੂੰ ਖੜ੍ਹੇ ਹਾਂ। ਅਤੇ ਮੈਂ ਤੁਹਾਨੂੰ ਦੱਸਿਆ, ਮੈਂ ਆਪਣੇ ਇਲਾਕੇ 'ਚ ਇੱਕ ਤੁਹਾਨੂੰ ਇਸ ਮੌਕੇ 'ਤੇ ਵਚਨ ਦਿੰਦਾ ਕਿ ਇਲਾਕੇ ਦੇ ਵਿੱਚ ਨਸ਼ਾ ਬਿਲਕੁਲ ਬੰਦ ਕਰਵਾ ਦੂੰਗਾ, ਜੋ ਮਰਜ਼ੀ ਹੋਵੇ। ਧੰਨਵਾਦ।